नहीं नहीं, जब हम बैठे तो क्यों बोलेगा? वो नहीं बोलेगा।
ਪੂਰੇ ਨਾਰੇ ਲਾਏ, ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਛਾ।
ਹਾਂਜੀ।
ਤੇ ਤੁਹਾਡੇ ਵੱਲੋਂ ਸ਼੍ਰੀ ਰਾਮ ਦਾ ਨਾਰਾ ਲੱਗਿਆ ਤੇ ਉਸ ਤੋਂ ਬਾਅਦ ਜੁੱਤੀਆਂ।
ਉਹ ਤੋਂ ਜੁੱਤੀਆਂ ਨਾਲ ਫਿਰ ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਜ ਇੱਕ ਸਾਡੇ ਭਰਾ ਨੂੰ ਜੈ ਸ਼੍ਰੀ ਰਾਮ ਕਹਿਣ ਤੇ ਸੌ ਬੰਦਾ ਉਹਨੂੰ ਮਾਰਨ ਤੇ ਆ ਗਿਆ, ਕੁੱਟਣ ਤੇ ਆ ਗਿਆ, ਉਹਦੀ ਐਕਟਿਵਾ ਦੀ ਚਾਬੀ ਕੱਢ ਲਈ, ਉਹਨੂੰ ਜੁੱਤੀਆਂ ਤੱਕ ਮਾਰਨ ਦੀ ਜਿਹੜੀ ਜੁਰਤ ਕੀਤੀ ਇਹਨਾਂ ਨੇ।
ਇਹ ਗੁਨਾਹ ਹੋ ਗਿਆ। ਭਾਰਤ 'ਚ ਨਹੀਂ ਕਹਿਣਾ ਤੇ ਕਹਿਣਾ ਕਿੱਥੇ ਆ? ਇੰਡੀਆ 'ਚ ਨਹੀਂ ਕਹਿਣਾ ਜੈ ਸ਼੍ਰੀ ਰਾਮ ਤੇ ਕਹਿਣਾ ਕਿੱਥੇ ਆਪਾਂ? ਮੁਕੇਸ਼ ਨਹੀਂ ਮੇਰਾ ਨਾਮ ਹੈ। ਮੁਕੇਸ਼ ਜੀ, ਕਿੱਥੇ ਰਹਿਣ ਵਾਲੇ ਹੋ? jalandhar ਦਾ ਰਹਿਣ ਵਾਲਾ, jalandhar ਦਾ ਰਹਿਣ ਵਾਲੇ ਮਿਲਾ ਚੌਂਕ। ਮੈਂ ਨਿਕਲ ਰਿਹਾ ਸੀਗਾ, ਜੈ ਸ਼੍ਰੀ ਰਾਮ ਨਾਰਾ ਲਾਇਆ। ਚਾਲੀ ਨਾਰੇ ਬੋਲਾ ਜੈ ਸਾਰੇ ਜਣੇ ਇਹਨੂੰ ਕੁੱਟਣ ਨੂੰ ਪੈ ਗਏ ਜੀ ਇੱਥੇ। ਜੈ ਸ਼੍ਰੀ ਰਾਮ ਨਾਰਾ ਕਿਉਂ ਲਗਾਇਆ?
ਮੇਰੀ ਗੱਲ ਸੁਣੋ।
ਬੋਲੋ।
ਮੇਰੀ ਗੱਲ ਮੇਰੀ ਗੱਲ ਜਦੋਂ ਦੇਖ ਰਹੇ ਕੋਈ ਬੰਦਾ ਇੱਥੇ ਪੰਜ ਸੌ ਜਾਂ ਚਾਰ ਸੌ ਜਾਂ ਤਿੰਨ ਸੌ ਆਪਣੇ ਕਰ ਰਿਹਾ ਕੋਈ ਪ੍ਰੋਟੈਸਟ, ਉਹਦੇ ਵਿੱਚ ਸਾਨੂੰ ਕੀ ਲੋੜ ਪਈ ਹੈ?
ਬੋਲੋ, ਬੋਲੋ, ਬੋਲੋ।
ਮੇਰੀ ਗੱਲ ਸੁਣੋ।
ਅਰੇ ਅਰੇ,
ਮੇਰੀ ਗੱਲ ਉਹ ਮੇਰੀ ਗੱਲ ਸੁਣੋ ਭਾਜੀ। ਲੋग तकरीबन दो घंटे से हैं यहाँ। ਓ ਯਾਰ, ਗੱਲ ਤਾਂ ਸੁਣੋ। ਮੈਂ ਆਲ ਇੰਡੀਆ ਆਲ ਬੋਰਡ ਦਾ ਪੰਜਾਬ ਦਾ ਚੇਅਰਮੈਨ ਹਾਂ। ਕੋਈ ਗੱਲ ਕਰ ਰਿਹਾ, ਗੱਲ ਤਾਂ ਕਰੋ।
ਤੇ ਗੱਲ ਸੁਣੋ ਨਾ ਪਹਿਲਾਂ, ਦੱਸੋ ਮਾਰ ਸੁਣੋ।
ਕਿੰਨੇ ਕੁੱਟਿਆ ਤੁਹਾਨੂੰ?
ਸਾਰੇ ਖੜੇ ਨੇ।
ਕਿਸੇ ਨੇ ਮਾਰਿਆ ਨਹੀਂ ਹੈਗਾ।
ਪ੍ਰਧਾਨ ਜੀ।
ਨਹੀਂ ਨਹੀਂ, ਚਾਬੀ ਦੇ ਰਹੇ ਭਾਜੀ, ਚਾਬੀ ਦੇ ਰਹੇ। ਮੇਰੀ ਗੱਲ ਸੁਣੋ, ਤੁਸੀਂ ਸਾਡੇ ਭਰਾ। ਇੱਕ ਮਿੰਟ, ਇੱਕ ਮਿੰਟ। ਜਿਹੜੇ ਲੋਕ ਨੇ ਨਾ, ਇਹਦੇ ਚ ਵੀ ਭਾਈਚਾਰੇ ਦੇ ਲੋਕ ਸਾਡੇ ਨਾਲ ਹੈਗੇ ਆ। ਇੱਕ ਦੋ ਬੰਦਾ ਇਦਾਂ ਹੁੰਦਾ, ਆਪਾਂ ਬੈਠੇ ਆ, ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ। ਇਹ ਵੀ ਸਾਡੇ ਭਰਾ।
ਚਾਬੀ ਤੱਕ ਉਤਾਰ ਦਿੱਤੀ ਜਾਂਦੀ ਹੈ।
ਚਾਬੀ ਆਹ ਦੇਖੋ, ਚਾਬੀ ਆਹ ਚਾਬੀ। ਜੈ ਸ਼੍ਰੀ ਰਾਮ ਦਾ ਨਾਰਾ ਕਿਉਂ ਬੋਲਿਆ?
ਸਰ, ਤੁਸੀਂ ਇੱਥੋਂ ਨਿਕਲ ਰਹੇ ਸੀਗੇ?
ਮੈਂ ਤਾਂ ਨਿਕਲ ਰਿਹਾ ਸੀ ਇੱਧਰੋਂ ਦੀ।
ਕੀ ਕਾਰਨ ਕੀ ਸੀਗਾ ਜਿਹੜਾ ਤੁਹਾਨੂੰ ਇੱਦਾਂ ਭੀੜ ਇਹਨਾਂ ਨੇ ਪ- ਘੇਰਿਆ?
ਜਿਹੜਾ ਇਹਨੇ ਨਾਰਾ ਲਾਇਆ ਸੀ ਕਿ ਮੈਂ ਜੈ ਸ਼੍ਰੀ ਰਾਮ ਬੋਲਤਾ, ਚਾਰ ਪੰਜ ਨਾਰੇ ਜੈ ਸ਼੍ਰੀ ਰਾਮ ਲਾ ਦੇ, ਗੁਨਾਹ ਹੋ ਗਿਆ jalandhar ਨੂੰ।
ਤੁਸੀਂ ਸੌ ਬੰਦਾ ਇਕੱਠਾ ਕਰਕੇ ਆਪਣੇ ਨਾਰੇ ਲਾਓ, ਚਾਹੇ ਇਕੱਲਾ ਬੰਦਾ ਜੈ ਸ਼੍ਰੀ ਰਾਮ ਨਹੀਂ ਕਹਿ ਸਕਦਾ? ਇਹ ਗੁਨਾਹ ਹੋ ਗਿਆ।
ਭਾਰਤ 'ਚ ਨਹੀਂ ਕਹਿਣਾ ਤੇ ਕਹਿਣਾ ਕਿੱਥੇ ਆ? ਇੰਡੀਆ 'ਚ ਨਹੀਂ ਕਹਿਣਾ ਜੈ ਸ਼੍ਰੀ ਰਾਮ ਤੇ ਕਹਿਣਾ ਕਿੱਥੇ ਆਪਾਂ? ਦਫ਼ਤਰ ਦੇ ਬਾਹਰ, ਦਫ਼ਤਰ ਦੇ ਬਾਹਰ ਆ ਸੌ ਸਾਰੇ
ਬਣਾ ਰਹੇ ਆ।
ਪੂਰੇ ਨਾਰੇ ਲਾਏ, ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਛਾ।
ਹਾਂਜੀ।
ਤੇ ਤੁਹਾਡੇ ਵੱਲੋਂ ਸ਼੍ਰੀ ਰਾਮ ਦਾ ਨਾਰਾ ਲੱਗਿਆ ਤੇ ਉਸ ਤੋਂ ਬਾਅਦ ਜੁੱਤੀਆਂ।
ਉਹ ਤੋਂ ਜੁੱਤੀਆਂ ਨਾਲ ਫਿਰ ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਹਮ ਜੈ ਸ਼੍ਰੀ ਰਾਮ ਨਹੀਂ ਬੋਲ ਸਕਦੇ?
ਨਹੀਂ ਨਹੀਂ,
ਜਬ ਹਮ ਬੈਠੇ ਤਾਂ ਕਿਉਂ ਬੋਲੇਗਾ?
ਉਹ ਨਹੀਂ ਬੋਲੇਗਾ।
ਕਿੰਨਾ ਮਰਜ਼ੀ ਹੈ।
ਪੂਰੇ ਨਾਰੇ ਲਾਏ, ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਛਾ।
ਹਾਂਜੀ।
ਤੇ ਤੁਹਾਡੇ ਵੱਲੋਂ ਸ਼੍ਰੀ ਰਾਮ ਦਾ ਨਾਰਾ ਲੱਗਿਆ ਤੇ ਉਸ ਤੋਂ ਬਾਅਦ ਜੁੱਤੀਆਂ।
ਉਹ ਤੋਂ ਜੁੱਤੀਆਂ ਨਾਲ ਫਿਰ ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਜ ਇੱਕ ਸਾਡੇ ਭਰਾ ਨੂੰ ਜੈ ਸ਼੍ਰੀ ਰਾਮ ਕਹਿਣ ਤੇ ਸੌ ਬੰਦਾ ਉਹਨੂੰ ਮਾਰਨ ਤੇ ਆ ਗਿਆ, ਕੁੱਟਣ ਤੇ ਆ ਗਿਆ, ਉਹਦੀ ਐਕਟਿਵਾ ਦੀ ਚਾਬੀ ਕੱਢ ਲਈ, ਉਹਨੂੰ ਜੁੱਤੀਆਂ ਤੱਕ ਮਾਰਨ ਦੀ ਜਿਹੜੀ ਜੁਰਤ ਕੀਤੀ ਇਹਨਾਂ ਨੇ।
ਇਹ ਗੁਨਾਹ ਹੋ ਗਿਆ।
ਭਾਰਤ 'ਚ ਨਹੀਂ ਕਹਿਣਾ ਤੇ ਕਹਿਣਾ ਕਿੱਥੇ ਆ? ਇੰਡੀਆ 'ਚ ਨਹੀਂ ਕਹਿਣਾ ਜੈ ਸ਼੍ਰੀ ਰਾਮ ਤੇ ਕਹਿਣਾ ਕਿੱਥੇ ਆਪਾਂ? ਮੁਕੇਸ਼ ਸੋਨੀ ਮੇਰਾ ਨਾਮ ਹੈ।
ਮੁਕੇਸ਼ ਜੀ, ਕਿੱਥੇ ਰਹਿਣ ਵਾਲੇ ਹੋ?
jalandhar ਦਾ ਰਹਿਣ ਵਾਲਾ, jalandhar ਦਾ ਰਹਿਣ ਵਾਲਾ, jalandhar ਦਾ ਰਹਿਣ ਵਾਲਾ, ਮਿਲਾਂ ਚੌਂਕ। ਮੈਂ ਨਿਕਲ ਰਿਹਾ ਸੀਗਾ, ਜੈ ਸ਼੍ਰੀ ਰਾਮ ਨਾਰਾ ਲਾਇਆ। ਵਾਪਸ ਚੱਲੀ ਨਾਰੇ ਬੋਲਾ ਜੈ ਸਾਰੇ ਜਣੇ ਇਹਨੂੰ ਕੁੱਟਣ ਨੂੰ ਪੈ ਗਏ ਜੀ ਉੱਥੇ। ਜੈ ਸ਼੍ਰੀ ਰਾਮ ਨਾਰਾ ਕਿਉਂ ਲਗਾਇਆ?
ਮੇਰੀ ਗੱਲ ਸੁਣੋ, ਮੇਰੀ ਗੱਲ ਮੇਰੀ ਗੱਲ ਜਦੋਂ ਦੇਖ ਰਹੇ ਕੋਈ ਬੰਦਾ ਇੱਥੇ ਪੰਜ ਸੌ ਜਾਂ ਚਾਰ ਸੌ ਜਾਂ ਤਿੰਨ ਸੌ ਆਪਣੇ ਕਰ ਰਿਹਾ ਕੋਈ ਪ੍ਰੋਟੈਸਟ, ਉਹਦੇ ਵਿੱਚ ਸਾਨੂੰ ਕੀ ਲੋੜ ਪਈ ਹੈ?
ਬੋਲੋ। ਬੋਲੋ, ਬੋਲੋ, ਬੋਲੋ।
ਮੇਰੀ ਗੱਲ ਸੁਣੋ।
ਅਰੇ ਅਰੇ,
ਮੇਰੀ ਗੱਲ ਮੇਰੀ ਗੱਲ ਸੁਣੋ ਭਾਜੀ। ਲੋਕ ਤਕਰੀਬਨ ਦੋ ਘੰਟੇ ਸੇ ਹੈ ਯਹਾਂ। ਓ ਯਾਰ, ਗੱਲ ਤਾਂ ਸੁਣੋ। ਭਾਈ, ਆਰਾਮ ਨਾਲ। ਮੈਂ ਆਲ ਇੰਡੀਆ ਆਲ ਬੋਰਡ ਦਾ ਪੰਜਾਬ ਦਾ ਚੇਅਰਮੈਨ ਹਾਂ।
ਬੋਲੋ।
ਕੋਈ ਗੱਲ ਕਰ ਰਿਹਾ, ਗੱਲ ਤਾਂ ਕਰੋ।
ਤੇ ਗੱਲ ਸੁਣੋ ਨਾ ਪਹਿਲਾਂ, ਦੱਸੋ ਮਾਰ ਕੁੱਟਣ ਦੇ।
ਕਿੰਨੇ ਕੁੱਟਿਆ ਤੁਹਾਨੂੰ?
ਦੇਖਿਆ ਚੱਪਲਾਂ ਨਾਲ ਮਾਰਿਆ ਤੁਸੀਂ ਇਹਨੂੰ।
ਕਿਸੇ ਨੇ ਮਾਰਿਆ ਨਹੀਂ ਹੈਗਾ।
ਪ੍ਰਧਾਨ ਜੀ।
ਨਹੀਂ ਨਹੀਂ, ਚਾਬੀ ਦੇ ਰਹੇ ਭਾਜੀ, ਚਾਬੀ ਦੇ ਰਹੇ। ਮੇਰੀ ਗੱਲ ਸੁਣੋ, ਤੁਸੀਂ ਸਾਡੇ ਭਰਾ।
ਅਰੇ ਯਾਰ, ਆਪਾਂ ਗੱਲ ਖਤਮ।
ਇੱਕ ਮਿੰਟ, ਇੱਕ ਮਿੰਟ। ਜਿਹੜੇ ਲੋਕ ਨੇ ਨਾ, ਇਹਦੇ ਚ ਵੀ ਭਾਈਚਾਰੇ ਦੇ ਲੋਕ ਸਾਡੇ ਨਾਲ ਹੈਗੇ ਆ। ਇੱਕ ਦੋ ਬੰਦਾ ਇਦਾਂ ਹੁੰਦਾ, ਆਪਾਂ ਬੈਠੇ ਆ, ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ। ਇਹ ਵੀ ਸਾਡੇ ਭਰਾ।
ਚਾਬੀ ਤੱਕ ਉਤਾਰ ਦਿੱਤੀ ਜਾਂਦੀ ਹੈ।
ਚਾਬੀ ਆਹ ਦੇਖੋ, ਚਾਬੀ ਆਹ ਚਾਬੀ। ਜੈ ਸ਼੍ਰੀ ਰਾਮ ਦਾ ਨਾਰਾ ਕਿਉਂ ਬੋਲਿਆ?
ਸਰ, ਤੁਸੀਂ ਇੱਥੋਂ ਨਿਕਲ ਰਹੇ ਸੀਗੇ?
ਮੈਂ ਤਾਂ ਨਿਕਲ ਰਿਹਾ ਸੀ ਇੱਧਰੋਂ ਦੀ।
ਕੀ ਕਾਰਨ ਕੀ ਸੀਗਾ ਜਿਹੜਾ ਤੁਹਾਨੂੰ ਇੱਦਾਂ ਭੀੜ ਇਹਨਾਂ ਨੇ ਪ- ਘੇਰਿਆ?
ਇਹਨੇ ਨਾਰਾ ਲਾਇਆ ਸੀ ਕਿ ਮੈਂ ਜੈ ਸ਼੍ਰੀ ਰਾਮ ਬੋਲਤਾ, ਚਾਰ ਪੰਜ ਨਾਰੇ ਜੈ ਸ਼੍ਰੀ ਰਾਮ ਲਾ ਦੇ, ਗੁਨਾਹ ਹੋ ਗਿਆ jalandhar ਨੂੰ।
ਤੁਸੀਂ ਸੌ ਬੰਦਾ ਇਕੱਠਾ ਕਰਕੇ ਆਪਣੇ ਨਾਰੇ ਲਾਓ, ਚਾਹੇ ਇਕੱਲਾ ਬੰਦਾ ਜੈ ਸ਼੍ਰੀ ਰਾਮ ਨਹੀਂ ਕਹਿ ਸਕਦਾ? ਇਹ ਗੁਨਾਹ ਹੋ ਗਿਆ।
ਭਾਰਤ 'ਚ ਨਹੀਂ ਕਹਿਣਾ ਤੇ ਕਹਿਣਾ ਕਿੱਥੇ ਆ? ਇੰਡੀਆ 'ਚ ਨਹੀਂ ਕਹਿਣਾ ਜੈ ਸ਼੍ਰੀ ਰਾਮ ਤੇ ਕਹਿਣਾ ਕਿੱਥੇ ਆਪਾਂ?
ਦਫ਼ਤਰ ਦੇ ਬਾਹਰ, ਦਫ਼ਤਰ ਦੇ ਬਾਹਰ ਆ ਸੌ ਸਕਦੇ
ਬਣਾ ਰਹੇ ਆ।
ਪੂਰੇ ਨਾਰੇ ਲਾਏ, ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਛਾ।
ਹਾਂਜੀ।
ਤੇ ਤੁਹਾਡੇ ਵੱਲੋਂ ਸ਼੍ਰੀ ਰਾਮ ਦਾ ਨਾਰਾ ਲੱਗਿਆ ਤੇ ਉਸ ਤੋਂ ਬਾਅਦ ਜੁੱਤੀਆਂ।
ਉਹ ਤੋਂ ਜੁੱਤੀਆਂ ਨਾਲ ਫਿਰ ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਹਮ ਜੈ ਸ਼੍ਰੀ ਰਾਮ ਨਹੀਂ ਬੋਲ ਸਕਦੇ?
ਨਹੀਂ ਨਹੀਂ, ਜਬ ਹਮ ਬੈਠੇ ਤਾਂ ਨਹੀਂ ਬੋਲੇਗਾ, ਉਹ ਨਹੀਂ ਬੋਲੇਗਾ।
ਨਹੀਂ ਬੋਲ ਸਕਦੇ।
ਜਿੰਨਾ ਮਰਜ਼ੀ ਹੈ।
ਪੂਰੇ ਨਾਰੇ ਲਾਏ, ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਛਾ।
ਹਾਂਜੀ।
ਤੇ ਤੁਹਾਡੇ ਵੱਲੋਂ ਸ਼੍ਰੀ ਰਾਮ ਦਾ ਨਾਰਾ ਲੱਗਿਆ ਤੇ ਉਸ ਤੋਂ ਬਾਅਦ ਜੁੱਤੀਆਂ।
ਉਹ ਤੋਂ ਜੁੱਤੀਆਂ ਨਾਲ ਫਿਰ ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਜ ਇੱਕ ਸਾਡੇ ਭਰਾ ਨੂੰ ਜੈ ਸ਼੍ਰੀ ਰਾਮ ਕਹਿਣ ਤੇ ਸੌ ਬੰਦਾ ਉਹਨੂੰ ਮਾਰਨ ਤੇ ਆ ਗਿਆ, ਕੁੱਟਣ ਤੇ ਆ ਗਿਆ, ਉਹਦੀ ਐਕਟਿਵਾ ਦੀ ਚਾਬੀ ਕੱਢ ਲਈ, ਉਹਨੂੰ ਜੁੱਤੀਆਂ ਤੱਕ ਮਾਰਨ ਦੀ ਜਿਹੜੀ ਜੁਰਤ ਕੀਤੀ ਇਹਨਾਂ ਨੇ।
ਇਹ ਗੁਨਾਹ ਹੋ ਗਿਆ।
ਭਾਰਤ 'ਚ ਨਹੀਂ ਕਹਿਣਾ ਤੇ ਕਹਿਣਾ ਕਿੱਥੇ ਆ? ਇੰਡੀਆ 'ਚ ਨਹੀਂ ਕਹਿਣਾ ਜੈ ਸ਼੍ਰੀ ਰਾਮ ਤੇ ਕਹਿਣਾ ਕਿੱਥੇ ਆਪਾਂ? ਨਾਮ ਕੀ ਹੈ ਭਾਈ? ਯੋਗੇਸ਼ ਸੋਨੀ ਮੇਰਾ ਨਾਮ ਹੈ।
ਯੋਗੇਸ਼ ਜੀ, ਕਿੱਥੇ ਰਹਿਣ ਵਾਲੇ ਹੋ?
jalandhar ਦਾ ਰਹਿਣ ਵਾਲਾ, jalandhar ਦਾ ਰਹਿਣ ਵਾਲਾ, jalandhar ਦਾ ਰਹਿਣ ਵਾਲਾ ਮਿਲਾ ਚੌਂਕ। ਮੈਂ ਨਿਕਲ ਰਿਹਾ ਸੀਗਾ, ਜੈ ਸ਼੍ਰੀ ਰਾਮ ਨਾਰਾ ਲਾਇਆ। ਵਾਪਸ ਚੱਲੀ ਇਹਦੀ ਨਾਰੇ ਕੋਲਾ ਜੈ ਸਾਰੇ ਜਣੇ ਇਹਨੂੰ ਕੁੱਟਣ ਨੂੰ ਪੈ ਗਏ ਜੀ ਉੱਥੇ।
ਨਾਰਾ ਲਾਣਾ ਗਲਤ ਹੈ ਜੈ ਸ਼੍ਰੀ ਰਾਮ।
ਮੇਰੀ ਗੱਲ ਸੁਣੋ।
ਬੋਲੋ।
ਮੇਰੀ ਗੱਲ ਮੇਰੀ ਗੱਲ ਜਦੋਂ ਦੇਖ ਰਹੇ ਕੋਈ ਬੰਦਾ ਇੱਥੇ ਪੰਜ ਸੌ ਜਾਂ ਚਾਰ ਸੌ ਜਾਂ ਤਿੰਨ ਸੌ ਆਪਣੇ ਕਰ ਰਿਹਾ ਕੋਈ ਪ੍ਰੋਟੈਸਟ, ਉਹਦੇ ਵਿੱਚ ਸਾਨੂੰ ਕੀ ਲੋੜ ਪਈ ਹੈ?
ਬੋਲੋ, ਬੋਲੋ, ਬੋਲੋ।
ਮੇਰੀ ਗੱਲ ਸੁਣੋ।
ਅਰੇ ਅਰੇ,
ਮੇਰੀ ਗੱਲ ਮੇਰੀ ਗੱਲ ਸੁਣੋ ਭਾਜੀ। ਲੋਕ ਤਕਰੀਬਨ ਦੋ ਘੰਟੇ ਸੇ ਹੈ ਯਹਾਂ। ਓ ਯਾਰ, ਗੱਲ ਤਾਂ ਸੁਣੋ।
ਭਾਈ, ਆਰਾਮ ਨਾਲ।
ਮੈਂ ਆਲ ਇੰਡੀਆ ਉਲਮਾ ਬੋਰਡ ਦਾ ਪੰਜਾਬ ਦਾ ਚੇਅਰਮੈਨ ਹਾਂ। ਕੋਈ ਗੱਲ ਕਰ ਰਿਹਾ, ਗੱਲ ਤੇ ਕਰੋ।
ਤੇ ਗੱਲ ਸੁਣੋ ਨਾ ਪਹਿਲਾਂ, ਦੱਸੋ ਮਾਰ ਕੁੱਟਣ ਦੇ ਸਾਰੇ ਖੜੇ ਨੇ।
ਕਿੰਨੇ ਕੁੱਟਿਆ ਤੁਹਾਨੂੰ? ਕਿਸੇ ਨੇ ਮਾਰਿਆ ਨਹੀਂ ਹੈਗਾ।
ਪ੍ਰਧਾਨ ਜੀ।
ਨਹੀਂ ਨਹੀਂ, ਚਾਬੀ ਦੇ ਰਹੇ ਭਾਜੀ, ਚਾਬੀ ਦੇ ਰਹੇ। ਮੇਰੀ ਗੱਲ ਸੁਣੋ, ਤੁਸੀਂ ਸਾਡੇ ਭਰਾ। ਅਰੇ ਯਾਰ, ਆਪਾਂ ਗੱਲ ਇੱਕ ਮਿੰਟ, ਇੱਕ ਮਿੰਟ। ਜਿਹੜੇ ਲੋਕ ਨੇ ਨਾ, ਇਹਦੇ ਚ ਵੀ ਭਾਈਚਾਰੇ ਦੇ ਲੋਕ ਸਾਡੇ ਨਾਲ ਹੈਗੇ ਆ। ਇੱਕ ਦੋ ਬੰਦਾ ਇਦਾਂ ਹੁੰਦਾ, ਆਪਾਂ ਬੈਠੇ ਆ, ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ। ਇਹ ਵੀ ਸਾਡੇ ਭਰਾ।
ਚਾਬੀ ਤੱਕ ਉਤਾਰ ਦਿੱਤੀ ਜਾਂਦੀ ਹੈ।
ਚਾਬੀ ਆਹ ਦੇਖੋ, ਚਾਬੀ ਆਹ ਚਾਬੀ। ਜੈ ਸ਼੍ਰੀ ਰਾਮ ਦਾ ਨਾਰਾ ਕਿਉਂ ਬੋਲਿਆ?
ਸਰ, ਤੁਸੀਂ ਇੱਥੋਂ ਨਿਕਲ ਰਹੇ ਸੀਗੇ?
ਮੈਂ ਤਾਂ ਨਿਕਲ ਰਿਹਾ ਸੀ ਇੱਧਰੋਂ ਦੀ।
ਕੀ ਕਾਰਨ ਕੀ ਸੀਗਾ ਜਿਹੜਾ ਤੁਹਾਨੂੰ ਇੱਦਾਂ ਭੀੜ ਇਹਨਾਂ ਨੇ ਪ- ਘੇਰਿਆ?
ਇਹਨੇ ਇਹਨੇ ਨਾਰਾ ਲਾਇਆ ਸੀ ਕਿ ਮੈਂ ਜੈ ਸ਼੍ਰੀ ਰਾਮ ਬੋਲਤਾ, ਚਾਰ ਪੰਜ ਨਾਰੇ ਜੈ ਸ਼੍ਰੀ ਰਾਮ ਲਾ ਦੇ, ਗੁਨਾਹ ਹੋ ਗਿਆ jalandhar ਨੂੰ।
ਤੁਸੀਂ ਸੌ ਬੰਦਾ ਇਕੱਠਾ ਕਰਕੇ ਆਪਣੇ ਨਾਰੇ ਲਾਓ, ਚਾਹੇ ਇਕੱਲਾ ਬੰਦਾ ਜੈ ਸ਼੍ਰੀ ਰਾਮ ਨਹੀਂ ਕਹਿ ਸਕਦਾ? ਇਹ ਗੁਨਾਹ ਹੋ ਗਿਆ।
ਭਾਰਤ 'ਚ ਨਹੀਂ ਕਹਿਣਾ ਤੇ ਕਹਿਣਾ ਕਿੱਥੇ ਆ? ਇੰਡੀਆ 'ਚ ਨਹੀਂ ਕਹਿਣਾ ਜੈ ਸ਼੍ਰੀ ਰਾਮ ਤੇ ਕਹਿਣਾ ਕਿੱਥੇ ਆਪਾਂ?
ਦਫ਼ਤਰ ਦੇ ਬਾਹਰ, ਅੱਛਾ, ਦਫ਼ਤਰ ਦੇ ਬਾਹਰ ਆ ਸੌ ਸਕਦੇ
ਬੰਗਲਾਦੇਸ਼ ਬਣਾ ਰਹੇ ਆ।
ਪੂਰੇ ਨਾਰੇ ਲਾਏ, ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਛਾ।
ਹਾਂਜੀ।
ਤੇ ਤੁਹਾਡੇ ਵੱਲੋਂ ਸ਼੍ਰੀ ਰਾਮ ਦਾ ਨਾਰਾ ਲੱਗਿਆ ਤੇ ਉਸ ਤੋਂ ਬਾਅਦ ਜੁੱਤੀਆਂ।
ਉਹ ਤੋਂ ਜੁੱਤੀਆਂ ਨਾਲ ਫਿਰ ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਹਮ ਜੈ ਸ਼੍ਰੀ ਰਾਮ ਨਹੀਂ ਬੋਲ ਸਕਦੇ?
ਨਹੀਂ ਨਹੀਂ,
ਜਬ ਹਮ ਬੈਠੇ ਤਾਂ ਕਿਉਂ ਬੋਲੇਗਾ?
ਉਹ ਨਹੀਂ ਬੋਲੇਗਾ।
ਨਹੀਂ ਬੋਲ ਸਕਦੇ।
ਜਿੰਨਾ ਮਰਜ਼ੀ ਹੈ।
ਪੂਰੇ ਨਾਰੇ ਲਾਏ, ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ।
ਅੱਛਾ।
ਹਾਂਜੀ।
ਤੇ ਤੁਹਾਡੇ ਵੱਲੋਂ ਸ਼੍ਰੀ ਰਾਮ ਦਾ ਨਾਰਾ ਲੱਗਿਆ ਤੇ ਉਸ ਤੋਂ ਬਾਅਦ ਜੁੱਤੀਆਂ।
ਉਹ ਤੋਂ ਜੁੱਤੀਆਂ ਨਾਲ ਫਿਰ ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਪੂਰੇ ਨਾਰੇ ਲੱਗੇ ਇੱਥੇ। ਅੱਜ ਇੱਕ ਸਾਡੇ ਭਰਾ ਨੂੰ ਜੈ ਸ਼੍ਰੀ ਰਾਮ ਕਹਿਣ ਤੇ ਸੌ ਬੰਦਾ ਉਹਨੂੰ ਮਾਰਨ ਤੇ ਆ ਗਿਆ, ਕੁੱਟਣ ਤੇ ਆ ਗਿਆ, ਉਹਦੀ ਐਕਟਿਵਾ ਦੀ ਚਾਬੀ ਕੱਢ ਲਈ, ਉਹਨੂੰ ਜੁੱਤੀਆਂ ਤੱਕ ਮਾਰਨ ਦੀ ਜਿਹੜੀ ਜੁਰਤ ਕੀਤੀ ਇਹਨਾਂ ਨੇ।
ਇਹ ਗੁਨਾਹ।